Waheguru ji ਕਾ Khalsa, waheguru ਜੀ ਕੀ ਫਤਿਹ।
ਧੰਨ ਧੰਨ ਭਗਤ ਕਬੀਰ ਸਾਹਿਬ ਜੀ। ਇੱਕ ਵਾਰ ਦੀ ਗੱਲ ਹੈ, ਆਪਣੇ ਘਰ ਵਿੱਚ ਬੈਠੇ ਤਾਂ ਮਾਇਆ ਇੱਕ ਰਾਣੀ ਦਾ ਰੂਪ ਧਾਰਨ ਕਰਕੇ ਭਗਤ ਕਬੀਰ ਸਾਹਿਬ ਪਾਸ ਆ ਗਈ। ਕਹਿਣ ਲੱਗੀ ਕਿ ਭਗਤ ਜੀ, ਮੈਨੂੰ ਵੀ ਕੋਈ ਸੇਵਾ ਦੱਸੋ। ਭਗਤ ਜੀ ਨੇ ਉਸ ਨੂੰ ਅੰਗੀਕਾਰ ਕਰਨ ਤੋਂ ਬਿਨਾਂ ਦੂਰ ਤੋਂ ਹੀ ਵਾਪਸ ਕਰ ਦਿੱਤਾ। ਮਾਤਾ ਲੋਈ ਜੀ ਨੇ ਆ ਕੇ ਕਿਹਾ ਕਿ ਭਗਤ ਜੀ, ਇਹ ਬਹੁਤ ਹੀ ਸੁੰਦਰ ਲਿਬਾਸ ਵਾਲੀ ਇਸਤਰੀ ਕੌਣ ਸੀ? ਤਾਂ ਭਗਤ ਜੀ ਕਹਿਣ ਲੱਗੇ ਕਿ ਇਹ ਮਾਇਆ ਸੀ, ਜਿਸ ਨੂੰ ਅਸੀਂ ਦੂਰ ਤੋਂ ਹੀ ਵਾਪਸ ਭੇਜ ਦਿੱਤਾ ਹੈ। ਲੋਈ ਕਹਿਣ ਲੱਗੀ, ਭਗਤ ਜੀ, ਸਾਨੂੰ ਭੁੱਖੇ ਕਿਉਂ ਮਾਰਦੇ ਹੋ? ਥੋੜ੍ਹੀ ਬਹੁਤ ਮਾਇਆ ਲੈ ਵੀ ਲਿਆ ਕਰੋ, ਨਾਲੇ ਸਾਧੂ ਮਹਾਤਮਾ ਦੀ ਸੇਵਾ ਵੀ ਬੜੇ ਸਤਿਕਾਰ ਨਾਲ ਹੋ ਜਾਇਆ ਕਰੇਗੀ। ਕਬੀਰ ਜੀ ਕਹਿਣ ਲੱਗੇ ਕਿ ਲੋਈ, ਇਹ ਬਹੁਤ ਹੀ ਵਿਘਨ ਪਾਉਣ ਵਾਲੀ ਹੈ, ਅਸੀਂ ਇਸ ਕਰਕੇ ਅੰਗੀਕਾਰ ਨਹੀਂ ਕਰਦੇ। ਲੋਈ ਜੀ ਕਹਿਣ ਲੱਗੇ ਕਿ ਜੇਕਰ ਤੁਸੀਂ ਨਹੀਂ ਰੱਖਣੀ ਤਾਂ ਮੇਰੇ ਭਰਾਵਾਂ ਕੋਲ ਭੇਜ ਦਿਓ। ਭਗਤ ਜੀ ਕਹਿਣ ਲੱਗੇ ਕਿ ਚੰਗਾ, ਜਦ ਕੱਲ੍ਹ ਨੂੰ ਆਵੇਗੀ ਤਾਂ ਤੇਰੇ ਭਰਾਵਾਂ ਕੋਲ ਹੀ ਭੇਜ ਦੇਵਾਂਗੇ। ਜਦ ਮਾਇਆ ਅਗਲੇ ਦਿਨ ਆਈ ਤਾਂ ਭਗਤ ਜੀ ਨੇ ਉਸ ਨੂੰ ਲੋਈ ਦੇ ਭਰਾਵਾਂ ਕੋਲ ਜਾਣ ਦੀ ਆਗਿਆ ਦੇ ਦਿੱਤੀ। ਭਗਤ ਜੀ ਦੀ ਆਗਿਆ ਮੰਨ ਕੇ ਮਾਇਆ ਲੋਈ ਜੀ ਦੇ ਪੇਕਿਆਂ ਦੇ ਘਰ ਵਿੱਚ ਜਾ ਪ੍ਰਵੇਸ਼ ਹੋਈ। ਕੁਝ ਦਿਨਾਂ ਬਾਅਦ ਹੀ ਜੁਲਾਹੇ ਆਪਸ ਵਿੱਚ ਲੜ ਪਏ ਤੇ ਆਪੋ ਆਪਣੀਆਂ ਖੱਡੀਆਂ ਪੁੱਟ ਲਈਆਂ। ਖੱਡੀਆਂ ਪੁੱਟਣ ਤੇ ਹੇਠਾਂ ਤੋਂ ਮੋਹਰਾਂ ਨਿਕਲ ਆਈਆਂ, ਜਿਸ ਨਾਲ ਇਹ ਥੋੜ੍ਹੇ ਦਿਨਾਂ ਵਿੱਚ ਹੀ ਬਹੁਤ ਅਮੀਰ ਹੋ ਗਏ ਤੇ ਪਾਤਸ਼ਾਹ ਸਿਕੰਦਰ ਲੋਧੀ ਦੇ ਵਜ਼ੀਰ ਬਣ ਗਏ। ਸਮਾਂ ਆਇਆ, ਇੱਕ ਦਿਨ ਕਿਸੇ ਹੋਰ ਰਾਜੇ ਨੇ ਆਪਣੀ ਪੁੱਤਰੀ ਦਾ ਰਿਸ਼ਤਾ ਆਪਣੇ ਵਜ਼ੀਰ ਦੇ ਹੱਥ ਸਿਕੰਦਰ ਲੋਧੀ ਕੋਲ ਭੇਜਿਆ। ਇਹ ਵਜ਼ੀਰ ਆਣ ਕੇ ਲੋਈ ਦੇ ਵਜ਼ੀਰ ਬਣੇ ਭਰਾਵਾਂ ਨੂੰ ਮਿਲਿਆ ਤੇ ਕਹਿਣ ਲੱਗਾ ਕਿ ਮੈਂ ਰਾਜੇ ਦੇ ਲੜਕੇ ਨੂੰ ਸਾਕ ਭਾਵ ਰਿਸ਼ਤਾ ਕਰਨ ਆਇਆ। ਅੱਗੋਂ ਇਹ ਕਹਿੰਦੇ ਕਿ ਰਾਜੇ ਦਾ ਲੜਕਾ ਤਾਂ ਕਮਲਾ ਹੈ, ਉਹ ਬਹੁਤਾ ਸਿਆਣਾ ਨਹੀਂ, ਤੂੰ ਸਾਡੇ ਅੱਲਾ ਦਿੱਤੇ ਨੂੰ ਰਿਸ਼ਤਾ ਕਰ ਜਾ। ਉਹ ਵਜ਼ੀਰ ਸੋਚਣ ਲੱਗਾ, ਇਹ ਕਿੰਨੇ ਵਿਗੜੇ ਵਜ਼ੀਰ ਹਨ ਜੋ ਆਪਣੇ ਰਾਜੇ ਦੇ ਲੜਕੇ ਦੀ ਬੇਇੱਜ਼ਤੀ ਕਰਦੇ ਆ। ਉਸਨੇ ਸਿਕੰਦਰ ਲੋਧੀ ਨੂੰ ਕਿਹਾ ਕਿ ਹੇ ਰਾਜਨ, ਮੈਂ ਤੇਰੇ ਪੁੱਤਰ ਵਾਸਤੇ ਰਿਸ਼ਤਾ ਲੈ ਕੇ ਆਇਆ ਸੀ। ਤੇਰੇ ਵਜ਼ੀਰ ਇੰਨੇ ਵਿਗੜੇ ਹੋਏ ਆ ਕਿ ਉਹ ਕਹਿੰਦੇ ਕਿ ਸਾਡੇ ਲੜਕੇ ਨੂੰ ਰਿਸ਼ਤਾ ਕਰ ਜਾ, ਰਾਜੇ ਦਾ ਲੜਕਾ ਤਾਂ ਸਿਆਣਾ ਨਹੀਂ ਹੈ। ਇਹ ਗੱਲ ਸੁਣ ਕੇ ਸਿਕੰਦਰ ਲੋਧੀ ਕਹਿਣ ਲੱਗਾ ਕਿ ਹੁਣ ਉਹਨਾਂ ਦਾ ਕੀ ਕਰੀਏ।
ਉਹ ਵਜ਼ੀਰ ਕਹਿਣ ਲੱਗਾ ਕਿ ਇਹੋ ਜਿਹੇ ਵਜ਼ੀਰ ਤਾਂ ਬਰੂਦ ਨਾਲ ਉਡਾਉਣ ਵਾਲੇ ਆ। ਸਿਕੰਦਰ ਲੋਧੀ ਕਹਿਣ ਲੱਗਾ ਕਿ ਹੁਣ ਉਹਨਾਂ ਨੂੰ ਬਰੂਦ ਨਾਲ ਹੀ ਉਡਾਇਆ ਜਾਵੇਗਾ। ਤੂੰ ਉਹਨਾਂ ਨੂੰ ਜਾਣ ਲੱਗਿਆਂ ਕਹਿ ਜਾਵੀਂ ਕਿ ਤੁਹਾਡੇ ਅੱਲਾ ਦਿੱਤੇ ਨੂੰ ਹੀ ਸਾਕ ਕੀਤਾ ਤੇ ਨਾਲੇ ਕੋਈ ਤਰੀਕ ਰੱਖ ਜਾਵੀਂ। ਉਹ ਵਜ਼ੀਰ ਵਿਆਹ ਦੀ ਤਰੀਕ ਰੱਖ ਗਿਆ। ਮਿੱਥੇ ਦਿਨ ਅਨੁਸਾਰ ਸਿਕੰਦਰ ਲੋਧੀ ਨੇ ਉੱਪਰ ਥੱਲੇ ਸਾਰੇ ਬਰੂਦ ਵਿਛਾ ਕੇ ਇੱਕ ਮੰਦਰ ਤਿਆਰ ਕਰਵਾਇਆ। ਜੁਲਾਹਿਆਂ ਦਾ ਸਾਰਾ ਪਰਿਵਾਰ ਬੁਲਾ ਲਿਆ। ਸਿਕੰਦਰ ਲੋਧੀ ਕਹਿਣ ਲੱਗਾ ਕਿ ਕੋਈ ਰਹਿ ਤਾਂ ਨਹੀਂ ਗਿਆ? ਇਹ ਕਹਿਣ ਲੱਗੇ ਕਿ ਕਬੀਰ ਤੇ ਲੋਈ ਅਜੇ ਨਹੀਂ ਆਏ। ਉਧਰ ਕਬੀਰ ਜੀ ਜਾਣ ਕੇ ਸਮਾਂ ਲੰਘਾਈ ਜਾ ਰਹੇ ਸਨ, ਕਿਉਂਕਿ ਕਬੀਰ ਸਾਹਿਬ ਨੂੰ ਸਾਰਾ ਪਤਾ ਹੈ, ਅੰਦਰ ਦੀ ਜਾਣਦੇ ਹਨ। ਜਦ ਕਬੀਰ ਜੀ ਕਾਸ਼ੀ ਤੋਂ ਬਾਹਰ ਨਿਕਲੇ, ਉਧਰ ਸਿਕੰਦਰ ਲੋਧੀ ਨੇ ਬਰੂਦ ਨੂੰ ਅੱਗ ਲਵਾ ਦਿੱਤੀ, ਜਿਸ ਨਾਲ ਮਕਾਨ ਉੱਡਣ ਲੱਗ ਪਿਆ। ਲੋਈ ਕਹਿਣ ਲੱਗੀ ਕਿ ਮੇਰੇ ਭਰਾਵਾਂ ਦੇ ਬੁਰਜ ਉੱਡ ਰਹੇ ਆ। ਕਬੀਰ ਜੀ ਕਹਿਣ ਲੱਗੇ, ਉੱਥੇ ਚੱਲ ਕੇ ਹੀ ਵੇਖੇਂਗੀ। ਜਦ ਉੱਥੇ ਪਹੁੰਚੇ ਤਾਂ ਸਾਰਾ ਪਰਿਵਾਰ ਹੀ ਸੜ ਕੇ ਸੁਆਹ ਹੋ ਚੁੱਕਾ ਸੀ। ਲੋਈ ਜੀ ਇਹ ਵੇਖ ਕੇ ਰੋਣ ਲੱਗ ਪਈ। ਕਬੀਰ ਜੀ ਕਹਿਣ ਲੱਗੇ, ਤੂੰ ਰੋਂਦੀ ਕਿਉਂ ਹੈ? ਇਸ ਮਾਇਆ ਦਾ ਸੁਭਾਅ ਹੀ ਇਹੋ ਜਿਹਾ ਹੈ। ਤੂੰ ਮੰਗੀ ਸੀ ਤੇ ਅਸੀਂ ਤੈਨੂੰ ਦੇ ਦਿੱਤੀ, ਤੇਰੇ ਭਰਾਵਾਂ ਨੂੰ ਦੇ ਦਿੱਤੀ। ਇਸ ਮਾਇਆ ਨੇ ਆਪਣਾ ਜਲਵਾ ਵਿਖਾ ਦਿੱਤਾ, ਅਸੀਂ ਤਾਂ ਹੀ ਇਸ ਨੂੰ ਅੰਗੀਕਾਰ ਨਹੀਂ ਕੀਤਾ। ਇਹ ਸੁਣ ਕੇ ਮਾਤਾ ਲੋਈ ਜੀ ਨੇ ਭਗਤ ਕਬੀਰ ਸਾਹਿਬ ਜੀ ਦੇ ਚਰਨ ਪਕੜ ਲਏ ਤੇ ਬੇਨਤੀ ਕੀਤੀ ਕਿ ਮੈਨੂੰ ਮੁਆਫ ਕਰ ਦਿਓ। ਉਸ ਵੇਲੇ ਭਗਤ ਕਬੀਰ ਸਾਹਿਬ ਜੀ ਨੇ ਲੋਈ ਜੀ ਦੇ ਪਰਥਾਏ ਸੰਸਾਰ ਨੂੰ ਨਾਸ਼ਵੰਤ ਦਿਖਾਉਂਦੇ ਹੋਏ ਦੱਸਦੇ ਹਨ ਕਿ ਬਹੁਤ ਪਦਾਰਥਾਂ ਵਿਭੂਤੀਆਂ ਦੇ ਮਾਲਕ ਇਸ ਸੰਸਾਰ ਵਿੱਚ ਨਹੀਂ ਰਹੇ ਅਤੇ ਇਹ ਪਾਵਨ ਸ਼ਬਦ ਉਚਾਰਨ ਕੀਤਾ ਜੋ ਚੱਲ ਰਹੀ ਲੜੀਵਾਰ ਵਿਚਾਰ ਪਾਵਨ ਅੰਗ ਚਾਰ ਸੌ ਇਕਿਆਸੀ ਤੇ ਸੁਭਾਇਮਾਨ ਹੈ। ਆਸਾ ਲੰਕਾ ਸਾ ਕੋਟ ਸਮੁੰਦ ਸੀ ਖਾਈ। ਹੇ ਲੋਈ, ਜਿਸ ਰਾਵਣ ਦੀ ਲੰਕਾ ਸੋਨੇ ਦਾ ਕੋਟ ਹੁੰਦਾ ਕਿਲ੍ਹਾ ਸੀ ਅਤੇ ਉਸ ਦੇ ਦੁਆਲੇ ਸਮੁੰਦ ਸੀ ਖਾਈ, ਸਮੁੰਦਰ ਦੀ ਹੀ ਖਾਈ ਸੀ। ਸੋ ਲੰਕਾ ਭਾਵ ਇੱਕ ਵਾਰੀ ਪਾਰਬਤੀ ਨੇ ਸ਼ਿਵਜੀ ਜੀ ਨੂੰ ਕਿਹਾ ਕਿ ਮਹਾਰਾਜ, ਤੁਸੀਂ ਤੁਰੇ ਫਿਰਦੇ ਹੀ ਰਹਿੰਦੇ ਹੋ, ਸਾਨੂੰ ਕਿਤੇ ਆਪਣਾ ਘਰ ਬਣਾ ਕੇ ਰਹਿਣਾ ਚਾਹੀਦਾ। ਸ਼ਿਵਜੀ ਨੇ ਕਿਹਾ ਕਿ ਅਸੀਂ ਘਰ ਤਾਂ ਬਣਾ ਲਵਾਂਗੇ, ਪਰ ਉਸ ਵਿੱਚ ਰਹਿ ਨਹੀਂ ਸਕਦੇ, ਕਿਉਂਕਿ ਮੇਰੇ ਕੋਲ ਮੰਗਣ ਵਾਲੇ ਸ਼ਰਧਾਲੂਆਂ ਨੇ ਸਾਨੂੰ ਉੱਥੇ ਰਹਿਣ ਨਹੀਂ ਦੇਣਾ। ਪਾਰਬਤੀ ਨੇ ਕਿਹਾ ਕਿ ਤੁਸੀਂ ਘਰ ਹੀ ਉੱਥੇ ਬਣਾਓ ਜਿੱਥੇ ਕੋਈ ਮੰਗਣ ਵਾਲਾ ਹੀ ਨਾ ਆ ਸਕੇ। ਤਦ ਪਾਰਬਤੀ ਦੇ ਹਠ ਕਰਕੇ ਸ਼ਿਵਜੀ ਨੇ ਵਿਸ਼ਵਕਰਮਾ ਨੂੰ ਸਮੁੰਦਰ ਵਿੱਚ ਘਰ ਬਣਾਉਣ ਲਈ ਕਿਹਾ, ਤਾਂ ਉਸਨੇ ਸਮੁੰਦਰ ਵਿੱਚ ਸੋਨੇ ਦੀ ਲੰਕਾ ਬਣਾ ਦਿੱਤੀ, ਜਿਸ ਦਾ ਨਾਮ ਤਾਮਰ ਪਰਣੀ ਵੀ ਹੈ। ਜਦੋਂ ਸ਼ਿਵਜੀ ਨੇ ਲੰਕਾ ਦੀ ਚੱਠ ਕੀਤੀ ਤਾਂ ਬ੍ਰਾਹਮਣਾਂ ਨੂੰ ਦਕਸ਼ਣਾ ਦਿੱਤੀ। ਉਸ ਵੇਲੇ ਰਾਵਣ ਦੇ ਪਿਤਾ ਵਿਸਰਬਾ ਮੁਨੀ ਨੇ ਸ਼ਿਵਜੀ ਕੋਲੋਂ ਦਕਸ਼ਣਾ ਵਿੱਚ ਲੰਕਾ ਹੀ ਮੰਗ ਲਈ, ਤਾਂ ਸ਼ਿਵਜੀ ਨੇ ਉਹ ਲੰਕਾ ਰਾਵਣ ਦੇ ਪਿਤਾ ਨੂੰ ਦਾਨ ਕਰ ਦਿੱਤੀ। ਰਾਵਣ ਦਾ ਵੱਡਾ ਭਰਾ ਕੁਬੇਰ ਸੀ, ਪਰ ਰਾਵਣ ਨੇ ਆਪਣੇ ਜ਼ੋਰ ਨਾਲ ਉਸ ਨੂੰ ਕੱਢ ਦਿੱਤਾ ਅਤੇ ਆਪ ਲੰਕਾ ਉੱਪਰ ਰਾਜ ਕੀਤਾ। ਪਾਤਸ਼ਾਹ ਫਰਮਾ ਰਹੇ, ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੇਹ ਰਾਵਣ ਘਰ ਖਬਰ ਨ ਪਾਈ। ਉਸ ਰਾਵਣ ਦੇ ਘਰ ਵਿੱਚ ਇਤਨੇ ਪਦਾਰਥ ਸਨ ਕਿ ਉਸ ਦੀ ਖਬਰ ਸਾਰ ਹੀ ਨਹੀਂ ਪਾਈ ਜਾਂਦੀ। ਜਦੋਂ ਰਾਵਣ ਦਾ ਅੰਤ ਹੋਇਆ ਤਾਂ ਉਸ ਦੇ ਘਰ ਦੀ ਖਬਰ ਹੀ ਨਹੀਂ ਪਾਈ ਜਾਂਦੀ ਕਿ ਕਿੱਥੇ ਕੋ ਸੀ ਰਾਵਣ ਦੇ ਮਰਨ ਦੀ ਖਬਰ। ਉਸ ਦੇ ਘਰ ਵਿੱਚੋਂ ਕਿਸੇ ਨੇ ਵੀ ਨਾ ਪਾਈ ਕਿ ਰਾਵਣ ਕਿਵੇਂ ਮਰ ਗਿਆ ਹੈ। ਕਿਆ ਮਾਗੋ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਈ ਰਹਾਉ। ਹੇ ਲੋਈ, ਪਰਮੇਸ਼ਰ ਤੋਂ ਕੀ ਪਦਾਰਥ ਮੰਗਣਾ ਕਰੀਏ, ਕਿਉਂਕਿ ਕੁਝ ਵੀ ਸਥਿਤ ਰਹਿਣ ਵਾਲਾ ਨਹੀਂ, ਸਦਾ ਟਿਕੇ ਰਹਿਣ ਵਾਲਾ ਕੁਝ ਵੀ ਨਹੀਂ। ਨੇਤਰਾਂ ਦੇ ਨਾਲ ਦੇਖਦਿਆਂ ਹੀ ਸਾਰਾ ਜੱਗ ਸੰਸਾਰ ਚੱਲਿਓ ਜਾਈ ਕਹੀਏ ਤੁਰਿਆ ਜਾ ਰਿਹਾ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੇਹ ਰਾਵਨ ਘਰ ਦੀਆ ਨ ਬਾਤੀ। ਜਿਸ ਰਾਵਣ ਦੇ ਘਰ ਉਸਦਾ ਇੱਕ ਲੱਖ ਪੁੱਤਰ, ਸਵਾ ਲੱਖ ਨਾਤੀ ਹੁੰਦਾ ਪੋਤਰਾ ਸੀ, ਜੋ ਬ੍ਰਹਮਾ ਤੋਂ ਵਰ ਲੈ ਕੇ ਪ੍ਰਾਪਤ ਕੀਤੇ ਸਨ। ਭਾਵ ਬਹੁਤ ਵੱਡਾ ਪਰਿਵਾਰ ਸੀ। ਗੁਰੂ ਤੇਗ ਬਹਾਦਰ ਮਹਾਰਾਜ ਨਾਵੇਂ ਮਹੱਲੇ ਦੇ ਸ਼ਲੋਕਾਂ ਵਿੱਚ ਕਹਿੰਦੇ ਨਾ, ਰਾਮ ਗਇਓ ਰਾਵਨ ਗਇਓ ਜਾ ਕੋ ਬਹੁ ਪਰਵਾਰ। ਜਾ ਕੋ ਬਹੁ ਪਰਿਵਾਰ, ਜਿਹਦਾ ਬਹੁਤ ਵੱਡਾ ਪਰਿਵਾਰ ਸੀ। ਇੱਥੇ ਕਬੀਰ ਸਾਹਿਬ ਵੀ ਉਹੀ ਬਚਨ ਸਾਂਝਾ ਕਰ ਰਹੇ ਆ ਕਿ ਬੜਾ ਵੱਡਾ ਪਰਿਵਾਰ ਸੀ, ਇੱਕ ਲੱਖ ਪੁੱਤਰ ਸੀ ਤੇ ਸਵਾ ਲੱਖ ਪੋਤਰਾ ਪੋਤਰੀਆਂ ਸਨ। ਉਸ ਰਾਵਣ ਦੇ ਘਰ ਵਿੱਚ ਅੱਜ ਨਾ ਕੋਈ ਦੀਵਾ ਬਲਦਾ ਹੈ, ਨਾ ਕੋਈ ਬਾਤੀ ਕਹੀਏ ਬੱਤੀ ਜਗਾਉਣ ਵਾਲਾ ਰਿਹਾ। ਭਾਵ ਸਾਰੇ ਹੀ ਨਾਸ਼ ਹੋ ਗਏ ਤੇ ਅਸੀਂ ਕਿਹਦੇ ਪਾਣੀ ਹਰ ਹਾਂ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪੜੇ ਧੋਈ। ਇੱਥੇ ਹੀ ਬਸ ਨਹੀਂ, ਅੱਗੇ ਹੋਰ ਦੱਸਦੇ ਆ ਕਿ ਜਿਸ ਰਾਵਣ ਦੇ ਘਰ ਵਿੱਚ ਚੰਦਰਮਾ ਤੇ ਸੂਰਜ ਜਿਹੜਾ ਦੇਵਤਾ ਜਿਸ ਰਾਵਣ ਦੇ ਘਰ ਵਿੱਚ ਰਸੋਈ ਗਰਮ ਕਰਦੇ ਭੋਜਨ ਬਣਾਉਂਦੇ ਸਨ, ਅਤੇ ਬੈਸੰਤਰ ਅਗਨ ਦੇਵਤਾ ਜਿਸ ਰਾਵਣ ਦੇ ਘਰ ਕੱਪੜੇ ਧੋਂਦਾ ਸੀ। ਇੱਕ ਚੰਦਰਮਾ ਤੇ ਸੂਰਜ ਕੁਦਰਤੀ ਤੌਰ ਤੇ ਬ੍ਰਹਿਮੰਡ ਵਿੱਚ ਪ੍ਰਕਾਸ਼ ਕਰ ਰਹੇ ਆ। ਇੱਥੇ ਉਹਨਾਂ ਦੀ ਗੱਲ ਨਹੀਂ ਕੀਤੀ, ਇਹ ਹਿੰਦੂਆਂ ਦੇ ਮੰਨੇ ਹੋਏ ਦੇਵਤਿਆਂ ਵਿੱਚੋਂ ਹਨ। ਇਉਂ ਬੈਸੰਤਰ ਅੱਗ ਦਾ ਨਾਮ ਵੀ ਹੈ, ਇੱਕ ਬੈਸੰਤਰ ਦੇਵਤੇ ਦਾ ਨਾਮ ਵੀ ਆ। ਚੰਦਰਮਾ ਸੂਰਜ ਤੇ ਅਗਨ ਦੇ ਅਧਿਅਖ ਅਭਿਮਾਨੀ ਦੇਵਤੇ ਰਾਵਣ ਨੇ ਆਪਣੇ ਘਰ ਕਾਮੇ ਰੱਖੇ ਹੋਏ ਸਨ।
ਗੁਰਮਤਿ ਰਾਮੈ ਨਾਮ ਬਸਾਈ, ਅਸਥਿਰ ਰਹਿ ਨ ਕਤਹੂੰ ਜਾਈ। ਹੇ ਲੋਈ, ਇਸ ਕਰਕੇ ਗੁਰਾਂ ਦੀ ਸਿੱਖਿਆ ਦੁਆਰਾ ਪਰਮੇਸ਼ਰ ਦੇ ਨਾਮ ਤਾਈਂ ਆਪਣੇ ਹਿਰਦੇ ਵਿੱਚ ਵਸਾਉਣਾ ਕਰ। ਇੱਕ ਪਰਮੇਸ਼ਰ ਦਾ ਨਾਮ ਹੀ ਸਥਿਤ ਰਹਿਣ ਵਾਲਾ ਹੈ ਅਤੇ ਕਿਤੇ ਵੀ ਨਹੀਂ ਜਾਂਦਾ। ਇਸ ਨਾਮ ਦੇ ਵਸਣ ਨਾਲ ਭਾਵ ਸਥਿਤ ਹੋ ਜਾਂਦਾ ਹੈ, ਸੰਕਲਪਾਂ ਵਿਕਲਪਾਂ ਵਿੱਚ ਕਿਧਰੇ ਵੀ ਨਹੀਂ ਜਾਂਦਾ। ਕਹਿਤ ਕਬੀਰ ਸੁਨੋ ਰੇ ਲੋਈ, RAM ਨਾਮ ਬਿਨ ਮੁਕਤ ਨ ਹੋਈ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਲੋਈ, ਤੂੰ ਸਾਡੇ ਬਚਨਾਂ ਤਾਈਂ ਸੁਣਨਾ ਕਰੋ। ਪਰਮੇਸ਼ਰ ਦੇ ਨਾਮ ਤੋਂ ਬਗੈਰ ਕਿਸੇ ਦੀ ਵੀ ਮੁਕਤੀ ਨਹੀਂ ਹੋ ਸਕੀ। ਆਸਾ। ਇੱਕ ਸਮੇਂ ਭਗਤ ਕਬੀਰ ਸਾਹਿਬ ਜੀ ਦੇ ਪਾਸ ਇੱਕ ਮਹਾਤਮਾ ਨੇ ਆ ਕੇ ਕੁਝ ਪ੍ਰਸ਼ਨ ਕੀਤੇ ਕਿ ਹੇ ਭਗਤ ਜੀ, ਮੈਨੂੰ ਦੱਸਣਾ ਕਰੋ ਕਿ ਸੰਸਾਰ ਸੱਤ ਹੈ ਜਾਂ ਅਸੱਤ ਹੈ। ਜੇਕਰ ਸੰਸਾਰ ਸੱਤ ਕਹੋਗੇ ਤਾਂ ਇਹ ਨਾਸ਼ ਕਿਉਂ ਹੁੰਦਾ? ਜੇਕਰ ਅਸੱਤ ਕਹੋਗੇ ਤਾਂ ਫਿਰ ਇਹ ਪ੍ਰਤੀਤ ਕਿਉਂ ਹੁੰਦਾ? ਤਦੋਂ ਕਬੀਰ ਜੀ ਨੇ ਸੰਸਾਰ ਨੂੰ ਅਜਾਤਵਾਦ ਦਿਖਾਉਂਦੇ ਹੋਏ ਸ਼ਬਦ ਕਥਨ ਕੀਤਾ। ਪਹਿਲਾ ਪੂਤ ਪਿਛੈਰੀ ਮਾਈ, ਗੁਰ ਲਾਗੋ ਚੇਲੇ ਕੀ ਪਾਈ। ਹੇ ਮਹਾਤਮਾ ਜੀ, ਜਿਵੇਂ ਕੋਈ ਕਹੇ ਪਹਿਲਾਂ ਪੁੱਤਰ ਜੰਮਿਆ ਸੀ, ਪਿੱਛੋਂ ਮਾਤਾ ਆਈ ਹੈ, ਗੁਰੂ ਆਪਣੇ ਚੇਲੇ ਦਾਸ ਦੀ ਪਾਈ ਚਰਨੀ ਲੱਗਾ ਹੋਇਆ ਹੈ। ਏਕ ਅਚੰਭਉ ਸੁਨੋ ਤੁਮ ਭਾਈ, ਦੇਖਤ Singh ਚਰਾਵਤ ਗਾਈ। ਰਹਾਉ। ਹੇ ਭਾਈ, ਤੁਸੀਂ ਇੱਕ ਹੋਰ ਅਚੰਭਾ ਦੇਖਣਾ ਕਰੋ, ਅਚਰਜ ਬਾਤ ਸੁਣਨਾ ਕਰੋ। ਜਿਸ ਪ੍ਰਕਾਰ ਕੋਈ ਆਖਣਾ ਕਰੇ ਕਿ ਮੇਰੇ ਦੇਖਦਿਆਂ Singh ਸ਼ੇਰ ਗਾਈ ਗਊਆਂ ਨੂੰ ਚਰਾ ਰਿਹਾ ਸੀ। ਰਹਾਉ। ਜਲ ਕੀ ਮਛਲੀ ਤਰਵਰ ਬਿਆਈ, ਦੇਖਤ ਕੁਤਰਾ ਲੈ ਗਈ ਬਿਲਾਈ। ਜਲ ਪਾਣੀ ਦੀ ਮਛਲੀ ਮੱਛੀ ਤਰਵਰ ਬ੍ਰਿਛ ਉੱਪਰ ਚੜ੍ਹ ਕੇ, ਬਿਆਈ ਹੁੰਦਾ ਪ੍ਰਸੂਤ ਹੋਈ, ਭਾਵ ਬੱਚੇ ਦਿੱਤੇ। ਵੇਖਦਿਆਂ ਵੇਖਦਿਆਂ ਹੀ ਬਿਲਾਈ ਬਿੱਲੀ, ਕੁਤਰਾ ਹੁੰਦਾ ਕੁੱਤੇ ਨੂੰ ਚੁੱਕ ਕੇ ਲੈ ਗਈ। ਤਲੈਰੇ ਬੈਸਾ ਊਪਰ ਸੂਲਾ, ਤਿਸ ਕੈ ਪੇੜ ਤਿਸ ਕੈ ਪੇੜ ਲੱਗੇ ਫਲ ਫੂਲਾ। ਹੇ ਭਾਈ, ਤਲੇ ਹੇਠਾਂ ਤਾਂ ਬੈਸਾ ਟਾਹਣੀਆਂ ਹਨ ਤੇ ਸੂਲਾ ਮੁੱਢ ਉਤਾਂਹ ਹੈ, ਫਿਰ ਉਸ ਦੇ ਪੇੜ ਮੁੱਢ ਨੂੰ ਫਲ ਫੂਲਾ ਫੁੱਲ ਲੱਗੇ ਲੱਗ ਰਹੇ। ਘੋਰੈ ਚਰ ਭੈਸ ਚਰਾਵਨ ਜਾਈ, ਬਾਹਰ ਬੈਲ ਗੋਨ ਘਰ ਆਈ। ਘੋਰੈ ਹੁੰਦਾ ਘੋੜੇ ਉੱਪਰ ਚੜ੍ਹ ਕੇ ਭੈਸ ਮੱਝ ਘਾਹ ਚਰਾਉਣ ਲਈ ਜਾਂਦੀ। ਫਿਰ ਬਲਦ ਅਜੇ ਬਾਹਰ ਖੇਤਾਂ ਵਿੱਚ ਸਨ ਤੇ ਗੋਨ ਛੱਟ ਬੋਰੀ ਸਮਾਨ ਪਾਉਣ ਦੀ ਥੈਲੀ ਪਹਿਲਾਂ ਹੀ ਘਰ ਵਿੱਚ ਆ ਗਈ। ਕਹਿਤ ਕਬੀਰ ਜੋ ਇਸ ਪਦ ਬੂਝੈ ਰਾਮ ਰਮਤ ਤਿਸ ਸਭ ਕਿਛ ਸੂਝੈ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਜਿਹੜਾ ਮੇਰੇ ਇਸ ਪਦ ਸ਼ਬਦ ਦੇ ਤਤਪਰਿਆ ਨੂੰ ਬੂਝੈ ਸਮਝ ਲਵੇਗਾ, ਪਰਮੇਸ਼ਰ ਦੇ ਨਾਮ ਨੂੰ ਜਪਦਿਆਂ ਉਸ ਨੂੰ ਸਾਰਾ ਕੁਝ ਹੀ ਸੋਝੀ ਭਾਵ ਸਮਝ ਪੈ ਜਾਵੇਗਾ। ਅਰਥਾਤ ਹੇ ਮਹਾਤਮਾ ਜੀ, ਜਿਸ ਪ੍ਰਕਾਰ ਇਹ ਉੱਪਰ ਦੱਸੀਆਂ ਹੋਈਆਂ ਗੱਲਾਂ ਅਣਹੋਣੀਆਂ ਬਾਤਾਂ ਹਨ, ਅਸੰਭਵ ਹਨ, ਨਹੀਂ ਹੋ ਸਕਦੀਆਂ, ਤਿਵੇਂ ਹੀ ਇਹ ਸੰਸਾਰ ਅਣਹੋਇਆ ਮਿਥਿਆ ਪ੍ਰਤੀਤ ਹੋ ਰਿਹਾ। ਬਾਈਸ ਚੌਪਦੇ ਤਥਾ ਪੰਚਪਦੇ। ਭਗਤ ਕਬੀਰ ਸਾਹਿਬ ਜੀ ਦੇ ਇਥੋਂ ਤੱਕ ਚਾਰ ਚਾਰ ਪਦਾਂ ਵਾਲੇ ਤੇਰਾਂ ਸ਼ਬਦ ਆਏ ਹਨ ਤੇ ਤਥਾ ਤਿਸ ਪ੍ਰਕਾਰ ਹੀ ਪੰਜ ਪੰਜ ਪਦਿਆਂ ਵਾਲੇ ਨੌ ਸ਼ਬਦ ਆਏ ਆ ਤੇ ਕੁੱਲ ਜੋੜ ਤੇਰਾਂ, ਨੌ ਤੇ ਬਾਈ, ਇਹ ਬਾਈ ਬਣਦੇ ਆ, ਤੇਰਾਂ ਤੇ ਨੌ ਬਾਈ। ਸੋ ਇਹ ਬਾਈ ਹਨ। ਨੋਟ ਬਾਈਸ ਚੌਪਦੇ ਤਥਾ ਪੰਚਪਦੇ ਵਾਲੀ ਤੁਕ ਉੱਪਰਲੇ ਸ਼ਬਦ ਪਹਿਲਾਂ ਪੂਤ ਵਾਲੇ ਨਾਲ ਹੀ ਆਪਾਂ ਪੜ੍ਹਨੀ ਹੈ। ਆਸਾ ਸ੍ਰੀ ਕਬੀਰ ਜੀ ਕੇ ਤਿਪਦੇ ਅੱਠ, ਦੋ ਤੁਕੇ ਸੱਤ, ਇੱਕ ਤੁਕਾ ਇੱਕ। ਸ੍ਰੀ ਤੋਂ ਭਾਵ ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀ ਦੇ ਆਸਾ ਰਾਗ ਵਿੱਚ ਅੱਗੇ ਤੇ ਪਦੇ ਤਿੰਨ ਪਦਿਆਂ ਵਾਲੇ ਅੱਠ ਅੱਠ ਸ਼ਬਦ ਆਉਣਗੇ ਤੇ ਦੋ ਤੁਕੇ ਦੋ ਤੁਕਾਂ ਵਾਲੇ ਸੱਤ ਸ਼ਬਦ ਆਉਣਗੇ ਅਤੇ ਇਹਨਾਂ ਵਿੱਚ ਇੱਕ ਤੁਕ ਵਾਲਾ ਵੀ ਇੱਕ ਸ਼ਬਦ ਆਵੇਗਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਜੋ ਅਦਵੈਤ ਸਰੂਪ ਬ੍ਰਹਮ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ। ਸੋ ਇਸ ਸ਼ਬਦ ਦਾ ਉਥਾਨਕਾ ਇਸ ਤਰ੍ਹਾਂ, ਕਾਂਸ਼ੀ ਵਿੱਚ ਕੋਈ ਆਦਮੀ ਸੰਸਾਰ ਦੇ ਭੋਗਾਂ ਅਤੇ ਲਾਲਚ ਵਿੱਚ ਲੱਗ ਕੇ ਆਪਣੇ ਅਮੋਲਕ ਮਨੁੱਖਾ ਜਨਮ ਨੂੰ ਵਿਅਰਥ ਗਵਾ ਰਿਹਾ ਸੀ। ਉਸ ਦੇ ਤਾਈਂ ਦੇਖ ਕੇ ਭਗਤ ਕਬੀਰ ਸਾਹਿਬ ਜੀ ਇਹ ਪਾਵਨ ਸ਼ਬਦ ਉਚਾਰਦੇ ਤੇ ਉਪਦੇਸ਼ ਕਥਨ ਕਰਦੇ ਆ। ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ। ਹੇ ਜੀਵ, ਜਿਸ ਪਰਮੇਸ਼ਰ ਨੇ ਮਾਤਾ ਦੇ ਰਕਤ ਤੇ ਪਿਤਾ ਦੇ ਵੀਰਜ ਤੋਂ ਇਹ ਪਿੰਡ ਸਰੀਰ ਪੈਦਾ ਕੀਤਾ, ਫਿਰ ਮਾਤਾ ਦੀ ਉਦਰ ਦੀ ਅੱਗ ਦੇ ਕੁੰਡ ਵਿੱਚ ਆਪਣਾ ਸਿਮਰਨ ਜਪਾ ਕੇ, ਆਪਣਾ ਸਿਮਰਨ ਦੇ ਕੇ ਰੱਖਣਾ ਕੀਤਾ। ਦਸ ਮਾਸ ਮਾਤਾ ਉਦਰ ਰਾਖਿਆ, ਬਹੁਰ ਲਾਗੀ ਮਾਇਆ। ਫਿਰ ਦਸ ਮਾਸ ਹੁੰਦਾ ਦਸ ਮਹੀਨੇ ਤੱਕ ਤੇਰੀ ਮਾਂ ਦੇ ਉਦਰ ਪੇਟ ਵਿੱਚ ਸੰਭਾਲ ਕੀਤੀ, ਪਰੰਤੂ ਜਦੋਂ ਜਨਮ ਲੈ ਲਿਆ ਤਾਂ ਮੁੜ ਕੇ ਤੈਨੂੰ ਮਾਇਆ ਲੱਗ ਗਈ, ਭਾਵ ਪਰਮੇਸ਼ਰ ਦਾ ਸਿਮਰਨ ਤਾਂ ਭੁੱਲ ਗਿਆ ਤੇ ਖਾਣ ਪੀਣ ਦੀ ਤ੍ਰਿਸ਼ਨਾ ਲੱਗ ਗਈ। ਅਸੀਂ ਆਨੰਦ ਸਾਹਿਬ ਵਿੱਚ ਪੜ੍ਹਦੇ ਹਾਂ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ।
ਪ੍ਰਾਨੀ ਕਾਹੇ ਕੋ ਲੋਭ ਲਾਗੇ ਰਤਨ ਜਨਮ ਖੋਇਆ। ਹੇ ਪ੍ਰਾਣਾ ਧਾਰੀ ਜੀਵ, ਤੂੰ ਕਿਸ ਵਾਸਤੇ ਲੋਭ ਲਾਲਚ ਵਿੱਚ ਲੱਗ ਕਰਕੇ ਆਪਣੇ ਰਤਨਾਂ ਵਰਗੇ ਮਾਣਕਾਂ ਵਰਗੇ ਅਮੋਲਕ ਮਨੁੱਖਾ ਜਨਮ ਨੂੰ ਵਿਅਰਥ ਖੋਇਆ ਗਵਾ ਰਿਹਾ ਹੈ। ਪੂਰਬ ਜਨਮ ਕਰਮ ਭੂਮ ਬੀਜ ਨਾਹੀ ਬੋਇਆ ਰਹਾਉ। ਹੇ ਜੀਵ, ਲੱਗਦਾ ਹੈ ਕਿ ਤੂੰ ਪੂਰਬ ਪਹਿਲੇ ਜਨਮਾਂ ਵਿੱਚ ਸਰੀਰ ਰੂਪੀ ਕਰਮਾਂ ਦੀ ਭੂਮੀ ਧਰਤੀ ਨੂੰ ਪਾ ਕੇ ਨਿਸ਼ਕਾਮ ਕਰਮਾਂ ਰੂਪੀ ਬੀਜ ਨਹੀਂ ਬੀਜਿਆ, ਤਦ ਹੀ ਇਸ ਅਮੋਲਕ ਮਨੁੱਖਾ ਜਨਮ ਨੂੰ ਵਿਅਰਥ ਗਵਾ ਰਿਹਾ। ਰਹਾਉ ਬਿਸਰਾਮ ਦੇ ਕੇ ਦੱਸਦੇ ਆ। ਬਾਰਕ ਤੇ ਬਿਰਧ ਭਇਆ ਹੋਣਾ ਸੋ ਹੋਇਆ। ਹੇ ਜੀਵ, ਆਪ ਹੀ ਦੇਖ ਕਿ ਤੂੰ ਬਾਲਕ ਅਵਸਥਾ ਤੋਂ ਜਵਾਨ ਹੋ ਕੇ ਬਿਰਧ ਬੁੱਢਾ ਹੋ ਗਿਆ ਅਤੇ ਜੋ ਹੋਣਾ ਸੀ ਉਹ ਤਾਂ ਹੋ ਗਿਆ ਹੈ। ਭਾਵ ਬਚਪਨ ਖੇਡਾਂ ਵਿੱਚ ਬਤੀਤ ਕਰ ਲਿਆ, ਜਵਾਨੀ ਭੋਗਾਂ ਵਿੱਚ ਗੁਆ ਲਈ, ਢਲਦੀ ਜਵਾਨੀ ਪਦਾਰਥ ਜੋੜਨ ਵਿੱਚ ਗੁਆ ਲਈ ਤੇ ਹੁਣ ਬੁਢੇਪੇ ਤੋਂ ਬਾਅਦ ਮੌਤ ਹੀ ਆਉਣੀ ਹੈ। ਇਸ ਲਈ ਹੁਣ ਬਿਰਧ ਅਵਸਥਾ ਵਿੱਚ ਹੀ ਨਾਮ ਸਿਮਰਨ ਕਰ ਲੈ। ਜਾ ਜਮ ਆਏ ਝੂਟ ਪਕਰੈ ਤਬਹਿ ਕਾਹੇ ਰੋਇਆ। ਜਦੋਂ ਜਮਦੂਤ ਆ ਕਰਕੇ ਤੈਨੂੰ ਝੋਟ ਹੁੰਦਾ ਚੋਟੀ ਭਾਵ ਕੇਸਾਂ ਤੋਂ ਫੜਨਗੇ, ਉਸ ਵੇਲੇ ਕਿਸ ਵਾਸਤੇ ਰੋਣਾ ਕਰੇਗਾ? ਅਰਥਾਤ ਉਸ ਵੇਲੇ ਰੋਣਾ ਸਫਲ ਹੀ ਹੋਵੇਗਾ, ਕਿਸੇ ਕੰਮ ਨਹੀਂ ਆਵੇਗਾ, ਕਿਉਂਕਿ ਉਹਨਾਂ ਨੇ ਕੋਈ ਰੋਣਾ ਸੁਣਨਾ ਨਹੀਂ ਤੇਰਾ। ਜੀਵਨੈ ਕੀ ਆਸ ਕਰਹਿ ਜਮ ਨਿਹਾਰੈ ਸਾਸਾ। ਹੇ ਜੀਵ, ਤੂੰ ਅਜੇ ਵੀ ਆਪਣੇ ਜੀਵਨ ਦੀ ਆਸਾ ਕਰਦਾ ਹੈ, ਪਰ ਉੱਪਰ ਜਮਦੂਤ ਤੇਰੇ ਸੁਆਸਾਂ ਨੂੰ ਨਿਹਾਰੈ ਹੁੰਦਾ ਵੇਖ ਰਿਹਾ, ਭਾਵ ਗਿਣਤੀ ਕਰਦਾ ਕਿ ਕਦੋਂ ਪੂਰੇ ਹੋਣਗੇ ਤੇ ਕਦੋਂ ਮੈਂ ਫੜ ਲਵਾਂ। ਬਾਜੀਗਰੀ ਸੰਸਾਰ ਕਬੀਰਾ ਚੇਤ ਢਾਲ ਪਾਸਾ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਜੀਵ, ਇਹ ਸੰਸਾਰ ਜਗਤ ਤਾਂ ਬਾਜੀਗਰੀ ਬਾਜੀਗਰ ਦੇ ਤਮਾਸ਼ੇ ਦੀ ਨਿਆਈ ਹੈ ਅਤੇ ਤੂੰ ਪਰਮੇਸ਼ਰ ਦੇ ਸਿਮਰਨ ਰੂਪੀ ਪਾਸਾ ਪਾਸੇ ਨੂੰ ਢਾਲਣਾ ਕਰ। ਤਿੰਨਾਂ ਗੁਣਾਂ ਜਾਂ ਦੇਹ ਧਿਆਸ ਵੱਲੋਂ ਪਾਸਾ ਢਾਲ ਕੇ ਸਰਵਣ ਮੰਨਣ ਨਿਧਿਆਸਣ ਦਾ ਪਾਸਾ ਲੈ ਕੇ ਉਸ ਪਰਮੇਸ਼ਰ ਨੂੰ ਚੇਤਨਾ ਕਰ। ਆਸਾ। ਇੱਕ ਦਿਨ ਭਗਤ ਕਬੀਰ ਸਾਹਿਬ ਜੀ ਦੇ ਪਾਸ ਕਿਸੇ ਆਦਮੀ ਨੇ ਆ ਕੇ ਕਿਹਾ, ਮੇਰੇ ਘਰ ਵਿੱਚ ਮੇਰੀ ਲੜਕੀ ਦੀ ਸ਼ਾਦੀ ਹੈ, ਤੁਸੀਂ ਵੀ ਸ਼ਾਦੀ ਵਿੱਚ ਸ਼ਾਮਲ ਹੋਵੋ। ਤਦ ਸੁਣ ਕੇ ਕਬੀਰ ਸਾਹਿਬ ਜੀ ਨੇ ਕਿਹਾ, ਮੇਰੇ ਘਰ ਵੀ ਸ਼ਾਦੀ ਹੈ, ਜਿਸ ਕਰਕੇ ਮੈਂ ਜਾ ਨਹੀਂ ਸਕਦਾ। ਉਸਨੇ ਕਿਹਾ ਕਿ ਤੁਹਾਡੇ ਘਰ ਕਿਹੜੀ ਸ਼ਾਦੀ ਹੋ ਰਹੀ, ਨਾ ਕੋਈ ਨਵੇਂ ਕੱਪੜੇ, ਨਾ ਕੋਈ ਗਾਉਣ ਵਜਾਉਣ। ਤਦ ਕਬੀਰ ਸਾਹਿਬ ਜੀ ਆਪਣੇ ਆਪ ਨੂੰ ਇਸਤਰੀ ਰੂਪ ਤੇ ਪਰਮੇਸ਼ਰ ਨੂੰ ਪਤੀ ਰੂਪ ਜਾਣ ਕੇ ਵਰਣਨ ਕਰਦੇ ਫਰਮਾਉਂਦੇ ਆ।
ਤਨ ਰੈਨੀ ਮਨ ਪੁਨ ਰਪ ਕਹਿਰ ਕਰਹੁ, ਤਨ ਰੈਨੀ ਮਨ ਪੁਨ ਰਪ ਕਰ ਹਉ ਪਾਚੋ ਤਤ ਬਰਾਤੀ। ਹੇ ਸਖੀ ਸੁਣ, ਮੈਂ ਅਸਥੂਲ ਸਰੀਰ ਨੂੰ ਰੈਨੀ ਕਹੀਏ ਰੰਗ ਰੇਜ ਦੀ ਮਟਕੀ ਬਣਾ ਕੇ ਪੁਨਰਪ ਪੁਨਾ ਅਭਿਆਸ ਦੁਆਰਾ ਮਨ ਰੂਪੀ ਬਸਤਰ ਨੂੰ ਰਪ ਰੰਗਣਾ ਕਰਿਆ ਹੈ ਅਤੇ ਸਾਰ ਰੂਪ ਸਿਧਾਂਤ ਦੇ ਜਾਣਨ ਵਾਲੇ ਪੰਜ ਭਾਵ ਸੱਤ ਜਨ ਸੰਤ ਜਨ ਮੇਰੇ ਬਰਾਤੀ ਜਾਂਝੀ ਹਨ। ਅੱਗੇ ਉਸਨੇ ਪ੍ਰਸ਼ਨ ਕੀਤਾ, ਹੇ ਕਬੀਰ ਜੀ, ਵਿਆਹ ਵੇਲੇ ਤਾਂ ਕੋਈ ਲਾੜਾ ਵੀ ਹੁੰਦਾ, ਉਸ ਨਾਲ ਫੇਰੇ ਲਏ ਜਾਂਦੇ, ਤੁਹਾਡੇ ਵੱਲ ਲਾੜਾ ਕਿਹੜਾ ਹੈ ਅਤੇ ਫਿਰ ਕਿਹੜੇ ਲਏ ਹਨ, ਫੇਰੇ ਕਿਹੜੇ ਆ? ਤਾਂ ਕਬੀਰ ਜੀ ਫਰਮਾਉਂਦੇ ਆ, ਰਾਮ ਰਾਏ ਸਿਉ ਭਾਵਰ ਲੈਹੋ ਆਤਮ ਤੇ ਰੰਗ ਰਾਤੀ। ਸਾਰੇ ਰਾਮ ਰਮਿਆ ਹੋਇਆ ਰਾਏ ਪ੍ਰਕਾਸ਼ ਰੂਪ ਪਰਮੇਸ਼ਰ ਲਾੜਾ ਹੈ, ਉਸ ਦੇ ਨਾਲ ਮੈਂ ਮਨ ਨੂੰ ਸੰਸਾਰ ਵੱਲੋਂ ਮੋੜ ਕੇ ਉਸ ਵੱਲ ਲਾਉਣ ਰੂਪ ਭਾਵਰ ਹੁੰਦਾ ਫੇਰੇ ਲੈ ਰਹੀ ਹਾਂ ਅਤੇ ਮਨ ਕਰਕੇ ਉਸ ਦੇ ਰੰਗ ਪ੍ਰੇਮ ਵਿੱਚ ਰੰਗੀ ਹੋਈ ਹਾਂ। ਗਾਉ ਗਾਉ ਰੀ ਦੁਲਹਨੀ ਮੰਗਲ ਚਾਰਾ। ਰੀ ਤੋਂ ਭਾਵ ਹੀ ਵਿਆਹ ਵੇਖਣ ਆਈਓ ਸੰਤ ਰੂਪ ਲਾੜੀਓ, ਤੁਸੀਂ ਗਾਉਣ ਯੋਗ ਪਰਮੇਸ਼ਰ ਦੇ ਮੰਗਲ ਹੁੰਦਾ ਖੁਸ਼ੀ ਦੇ ਸੁੰਦਰ ਗੀਤਾਂ ਨੂੰ ਗਾਉਣਾ ਕਰੋ। ਤੁਸੀਂ ਸਾਰੀਆਂ ਮਿਲ ਕੇ ਮੰਗਲ ਚਾਰਾ ਖੁਸ਼ੀ ਦੇ ਗੀਤ ਭਾਵ ਮੰਗਲਾਚਾਰ ਨੂੰ ਗਾਵੋ, ਕਿਉਂਕਿ ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ ਰਹਾਉ। ਸਾਡੇ ਅੰਤঃਕਰਨ ਰੂਪੀ ਘਰ ਦੇ ਵਿੱਚ ਰਾਜਾ ਪ੍ਰਕਾਸ਼ ਸਰੂਪ ਪਰਮੇਸ਼ਰ ਪਧਾਰਾ ਪਤੀ ਜੀ ਆ ਕੇ ਪ੍ਰਾਪਤ ਹੋਏ ਰਹਾਉ। ਵਿਸਰਾਮ ਦੇ ਕੇ ਅੱਗੇ ਫਰਮਾਉਂਦੇ ਆ। ਉਸ ਤੋਂ ਪਹਿਲਾਂ ਫਿਰ ਉਹ ਪ੍ਰਸ਼ਨ ਕਰਦਾ ਹੈ, ਹੇ ਕਬੀਰ ਜੀ, ਵਿਆਹ ਵੇਲੇ ਤਾਂ ਬੇਦੀ ਆਦਿਕ ਗੱਡੀ ਜਾਂਦੀ ਹੈ, ਤੁਹਾਡੇ ਵੱਲ ਬੇਦੀ ਕਿਹੜੀ ਹੈ? ਤਾਂ ਕਬੀਰ ਜੀ ਫਰਮਾਉਂਦੇ ਆ, ਨਾਭ ਕਮਲ ਮਹਿ ਬੇਦੀ ਰਚ ਲੇ ਬ੍ਰਹਮ ਗਿਆਨ ਉਚਾਰਾ। ਨਾਭ ਕਮਲ ਹਿਰਦੇ ਰੂਪੀ ਕਮਲ ਵਿੱਚ ਅਸੀਂ ਬੇਦੀ ਬੇਦਕਾ ਰਚ ਲੇ ਰਚ ਲੈਣਾ ਕੀਤੀ ਹੈ, ਅਰਥਾਤ ਵਿਵੇਕ ਵਿਰਾਗ ਖਟ ਸੰਪਤੀ ਤੇ ਮੋਖ ਇੱਛਾ ਰੂਪ ਬੇਦੀ ਦੀਆਂ ਚਾਰ ਥੰਮੀਆਂ ਹਨ। ਸਰਵਣ ਮੰਨਣ ਨਿਧਿਆਸਣ ਤਤ ਤਵੰਗ ਦਾ ਸੰਸ਼ੋਧਨ ਇਹ ਚਾਰੇ ਉੱਪਰਲੇ ਸਿਰਪੋਸ਼ ਹਨ ਤੇ ਭਗਤੀ ਰੂਪ ਸਿਰਪਾਉ ਹੈ। ਚਾਰੇ ਮਹਾਂਵਾਕ ਰੂਪ ਉੱਪਰ ਤੋਤੇ ਬੰਨਣਾ ਕੀਤੇ ਆ, ਇਹ ਬੇਦੀ ਰਚੀ ਹੋਈ ਆ ਤੇ ਜੋ ਗੁਰੂ ਰੂਪ ਪਾਂਧੇ ਨੇ ਮੇਰੇ ਹਿਰਦੇ ਵਿੱਚ ਬ੍ਰਹਮ ਗਿਆਨ ਦ੍ਰਿੜ ਕਰਵਾਇਆ ਹੈ, ਇਹੋ ਹੀ ਗੋਤਰਾਚਾਰ ਉਚਾਰਨਾ ਕੀਤਾ ਹੈ।
ਰਾਮ ਰਾਏ ਸੋ ਦੂਲੋ ਸੋ ਦੂਲੋ ਪਾਇਓ, ਅਸ ਬੜ ਭਾਗ ਹਮਾਰਾ। ਹੇ ਸਖੀ, ਜੋ ਸਾਰੇ ਰਮਿਆ ਹੋਇਆ ਰਾਏ ਪ੍ਰਕਾਸ਼ ਰੂਪ ਰਾਮ ਪਰਮੇਸ਼ਰ ਹੈ, ਉਹ ਦੂਲੋ ਲਾੜਾ ਪਾ ਲਿਆ, ਐਸਾ ਹਮਾਰਾ ਕਹੀਏ ਸਾਡਾ ਵੱਡਾ ਭਾਗ ਹੈ। ਫਿਰ ਪ੍ਰਸ਼ਨ ਸੀ, ਇਹ ਕਬੀਰ ਸਾਹਿਬ, ਜਦੋਂ ਆਮ ਲੋਕਾਂ ਦੀ ਸ਼ਾਦੀ ਹੁੰਦੀ ਤਾਂ ਬਹੁਤ ਸਾਰੇ ਲੋਕ ਦੇਖਣ ਆਉਂਦੇ ਆ, ਕਿ ਤੁਹਾਡੀ ਇਸ ਸ਼ਾਦੀ ਨੂੰ ਵੀ ਕੋਈ ਦੇਖਣ ਆਇਆ ਸੀ? ਤਾਂ ਕਬੀਰ ਜੀ ਫਰਮਾਉਂਦੇ ਆ, ਸੁਰ ਨਰ ਮੁਨ ਜਨ ਕੌਤਕ ਆਏ, ਕੋਟ ਤੇਤੀਸ ਉਜਾਨਾ। ਹੇ ਸਖੀ, ਹਾਂ, ਮੇਰੀ ਸ਼ਾਦੀ ਵਿੱਚ ਸੁਰ ਦੇਵਤੇ, ਨਰ ਮਨੁੱਖ, ਮੁਨ ਮੰਨਣਸ਼ੀਲ ਮਹਾਤਮਾ ਜਨ ਭਗਤ ਆਦਿ ਬਹੁਤ ਸਾਰੇ ਉਹ ਵਿਆਹ ਦਾ ਕੌਤਕ ਤਮਾਸ਼ਾ ਦੇਖਣ ਲਈ ਆਏ ਸਨ ਅਤੇ ਉਜਾਨਾ ਅਜਾਨ ਸੰਗਿਆ ਵਾਲੇ ਤੇਤੀ ਕਰੋੜ ਦੇਵਤੇ ਵੀ ਆਏ ਸਨ। ਕਹਿ ਕਬੀਰ ਮੋਹਿ ਵਿਆਹ ਚੱਲੇ ਹੈ, ਪੁਰਖ ਏਕ ਭਗਵਾਨਾ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਇੱਕ ਪੁਰਖ ਪੂਰਨ ਭਗਵਾਨਾ ਪਰਮੇਸ਼ਰ, ਇੱਕੋ ਭਗਵਾਨ ਜੋ ਪੂਰਨ ਪੁਰਖ ਹੈ, ਉਹ ਮੈਨੂੰ ਆਪਣੇ ਵਿੱਚ ਅਭੇਦ ਕਰਨ ਰੂਪ ਵਿਆਹ ਹੀ ਕਹੀਏ ਵਿਆਹ ਕੇ ਲੈ ਚੱਲੇ ਹਨ। ਆਸਾ। ਸੋ ਜਿਸ ਵਕਤ ਭਗਤ ਕਬੀਰ ਜੀ ਆਪਣੇ ਇਸ ਅੰਤਰੀਵ ਵਿਆਹ ਬਾਰੇ ਦੱਸ ਰਹੇ ਸਨ, ਤਦ ਉਸ ਵੇਲੇ ਗੁਆਂਢੀਆਂ ਵੱਲ ਵਿਆਹੀ ਲੜਕੀ ਇਹ ਸਭ ਕੁਝ ਸੁਣ ਰਹੀ ਸੀ, ਜਿਸ ਦਾ ਸੱਸ ਸਹੁਰਾ ਆਦਿ ਸੰਬੰਧੀ ਬਹੁਤ ਦੁੱਖ ਦਿੰਦੇ ਸਨ। ਉਹ ਕਬੀਰ ਸਾਹਿਬ ਜੀ ਦੇ ਪਾਸ ਸਹੇਲੀਆਂ ਸਮੇਤ ਆ ਗਈ ਤੇ ਆਪਣੀ ਸਾਰੀ ਕਲਪਨਾ ਬਿਆਨ ਕੀਤੀ। ਤਦ ਸੁਣ ਕੇ ਕਬੀਰ ਸਾਹਿਬ ਜੀ ਨੇ ਕਿਹਾ, ਹੇ ਬੀਬੀ, ਇਹਨਾਂ ਸੰਬੰਧੀਆਂ ਦਾ ਤੈਨੂੰ ਇਕੱਲੀ ਨੂੰ ਹੀ ਦੁੱਖ ਨਹੀਂ ਹੈ, ਇਹਨਾਂ ਕਰਕੇ ਤਾਂ ਬਹੁਤ ਸਾਰੀ ਦੁਨੀਆ ਦੁਖੀ ਹੈ। ਇਉਂ ਕਬੀਰ ਸਾਹਿਬ ਜੀ ਉਸ ਦੀ ਬੇਨਤੀ ਨੂੰ ਆਪਣੇ ਸ਼ਬਦ ਦੁਆਰਾ ਕਥਨ ਕਰਦੇ ਆ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ। ਹੇ ਸਖੀ, ਮੈਂ ਆਪਣੀ ਸੱਸ ਦੀ ਦੁਖੀ ਤੰਗ ਕੀਤੀ ਹੋਈ ਹਾਂ। ਜੇਕਰ ਸਹੁਰੇ ਕੋਲ ਫਰਿਆਦ ਕਰਾਂ ਤਾਂ ਮੇਰੀ ਸੱਸ ਉਸ ਦੀ ਬਹੁਤ ਪਿਆਰੀ ਹੈ, ਜਿਸ ਕਰਕੇ ਉਹ ਮੇਰੀ ਕੋਈ ਗੱਲ ਹੀ ਨਹੀਂ ਸੁਣਦਾ ਤੇ ਉਹ ਮੇਰੀ ਸੱਸ ਦਾ ਕਹਿਣਾ ਹੀ ਮੰਨਦਾ, ਤਾਂ ਨਾਮ ਤੋਂ ਹੀ ਡਰਦੀ ਹਾਂ। ਭਾਵ ਮੈਂ ਜੇਠ ਦੇ ਨਾਮ ਤੋਂ ਡਰਦੀ, ਉਸ ਦਾ ਸੁਭਾਅ ਬਹੁਤ ਕੌੜਾ। ਸਖੀ ਸਹੇਲੀ ਨਨਦ ਗਹੇਲੀ, ਦੇਵਰ ਕੈ ਬਿਰਹਿ ਜਰੋ ਰੇ। ਨਾਲ ਆਈਆਂ ਸਖੀਆਂ ਨੂੰ ਕਹਿੰਦੀ, ਹੇ ਮੇਰੀ ਸਖੀ ਸਹੇਲੀ ਪਿਆਰੀ ਸਹੇਲੀਓ, ਮੇਰੇ ਪਤੀ ਦੀ ਭੈਣ ਭਾਵ ਨਨਾਣ ਮੇਰੀ ਗਹੇਲੀ ਦੁੱਖ ਦਿੰਦੀ ਆ, ਪਰੰਤੂ ਦਿਓਰ ਸਤਸੰਗੀ ਤੇ ਭਲਾ ਪੁਰਸ਼ ਆ ਜੋ ਇਹਨਾਂ ਪਰਿਵਾਰ ਵਾਲਿਆਂ ਨੂੰ ਸਮਝਾ ਦਿੰਦਾ ਸੀ, ਪਰ ਉਹ ਪਰਦੇਸ ਗਿਆ ਹੋਇਆ, ਜਿਸ ਕਰਕੇ ਉਸ ਦੇ ਬਿਰਹ ਵਿਛੋੜੇ ਕਰਕੇ ਸੜ ਰਹੀ ਹਾਂ, ਪਰੰਤੂ ਮੇਰੀ ਆਪਣੀ ਵੀ ਕੁਝ ਭੁੱਲ ਹੈ। ਮੇਰੀ ਮਤ ਬਉਰੀ ਮੈਂ ਰਾਮ ਬਿਸਾਰਿਓ, ਕਿਨ ਬਿਧ ਰਹਿਨ ਰਹੋ ਰੇ।
ਹੇ ਸਖੀ, ਮੇਰੀ ਤਾਂ ਮਤ ਬੁੱਧੀ ਹੀ ਬੌਰੀ ਕਮਲੀ ਹੋ ਗਈ, ਜੋ ਮੈਂ ਆਪਣੇ ਰਾਮ ਸੁੰਦਰ ਪਤੀ ਨੂੰ ਵਿਸਾਰਿਆ ਭੁਲਾਇਆ ਹੋਇਆ, ਫਿਰ ਕਿਨ ਕਿਸ ਬਿਧ ਵਿਧੀ ਨਾਲ ਆਪਣੇ ਸਹੁਰੇ ਘਰ ਦੀ ਰਹਿਣੀ ਵਿੱਚ ਰਹਾਂ। ਸੇਜੈ ਰਮਤ ਨੈਣ ਨਹੀਂ ਪੇਖੋ, ਇਹੋ ਦੁੱਖ ਕਾ ਸੋ ਕਹੋ ਰੇ ਰਹਾਉ। ਹੇ ਸਖੀ, ਮੇਰਾ ਪਤੀ ਸੇਜੈ ਸੇਜਾ ਤੇ ਆ ਕੇ ਰਮਦਾ ਤਾਂ ਹੈ, ਪਰ ਮੈਂ ਨੇਤਰਾਂ ਨਾਲ ਉਸ ਦੇ ਸਰੂਪ ਨੂੰ ਚੰਗੀ ਤਰ੍ਹਾਂ ਵੇਖ ਨਹੀਂ ਸਕਦੀ, ਕਿਉਂਕਿ ਉਹ ਰਾਤ ਨੂੰ ਹਨੇਰੇ ਵਿੱਚ ਆਉਂਦਾ ਤੇ ਸਵੇਰੇ ਸਵਖਤੇ ਹੀ ਚਲਿਆ ਜਾਂਦਾ। ਇਹ ਸਾਰਾ ਕਿਸ ਕੋਲ ਜਾ ਕੇ ਕਹਿਣਾ ਕਰਾਂ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਬਾਪ ਸਾਵਕਾ ਕਰੈ ਲੜਾਈ, ਮਾਇਆ ਸਦ ਮਤਵਾਰੀ। ਜੇਕਰ ਪੇਕੇ ਘਰ ਜਾਵਾਂ ਤਾਂ ਸਾਵਕਾ ਹੁੰਦਾ ਮਤਰੇਆ ਬਾਪ ਪਿਤਾ ਅੱਗੇ ਤੋਂ ਲੜਾਈ ਕਰਦਾ ਕਿ ਹੇ ਕੁੜੀਏ, ਤੇਰੇ ਵਿੱਚ ਹੀ ਕਸੂਰ ਹੋਵੇਗਾ, ਅਤੇ ਮੇਰੀ ਮਾਂ ਸਦ ਹਮੇਸ਼ਾ ਹੀ ਮਤਵਾਰੀ ਕੀ ਝੱਲੀ ਕਮਲੀ ਰਹਿੰਦੀ ਆ। ਬੜੇ ਭਾਈ ਕੈ ਜਬ ਸੰਗ ਹੋਤੀ, ਤਬ ਹਉ ਨਾਹ ਪਿਆਰੀ। ਜਦੋਂ ਮੈਂ ਆਪਣੇ ਵੱਡੇ ਭਾਈ ਭਰਾ ਦੇ ਨਾਲ ਸਾਥ ਹੁੰਦੀ ਸੀ, ਤਦੋਂ ਮੈਂ ਆਪਣੇ ਨਾਹ ਪਤੀ ਨੂੰ ਪਿਆਰੀ ਲੱਗਦੀ ਸੀ, ਅਰਥਾਤ ਮੇਰਾ ਪਤੀ ਮੇਰੇ ਵੱਡੇ ਭਾਈ ਦੀ ਕੁਝ ਲਿਹਾਜ਼ ਮੰਨਦਾ ਸੀ, ਪਰ ਹੁਣ ਉਹ ਵੀ ਪਰਦੇਸ ਨੂੰ ਚਲਾ ਗਿਆ। ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਪੰਜਾਂ ਸੱਸ ਸਹੁਰੇ ਜੇਠ ਨਨਾਣ ਅਤੇ ਮਾਂ ਪਿਓ ਦਾ ਝਗੜਾ ਹੀ ਪਿਆ ਹੋਇਆ ਤੇ ਝਗਰਤ ਝਗੜਦਿਆਂ ਹੀ ਸਾਰਿਆਂ ਨੇ ਆਪਣਾ ਮਨੁੱਖਾ ਜਨਮ ਗਵਾ ਲਿਆ। ਝੂਠੀ ਮਾਇਆ ਸਭ ਜਗ ਬਾਧਿਆ, ਮੈਂ ਰਾਮ ਰਮਤ ਸੁਖ ਪਾਇਆ। ਝੂਠੀ ਮਾਇਆ ਵਿੱਚ ਹੀ ਸਾਰਾ ਸੰਸਾਰ ਬੰਨਿਆ ਹੋਇਆ, ਪਰੰਤੂ ਹੇ ਸਖੀ, ਮੈਂ ਰਾਮ ਪਰਮੇਸ਼ਰ ਦੇ ਨਾਮ ਨੂੰ ਉਚਾਰ ਕੇ ਸੁਖ ਪਾਇਆ ਹੈ, ਇਸ ਕਰਕੇ ਮੈਨੂੰ ਕਿਸੇ ਪ੍ਰਕਾਰ ਦਾ ਕਲੇਸ਼ ਨਹੀਂ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।